ਲੈ ਵੀ ਆੜੀਓ, ਮੈਂ ਥਾਰਾ ਆਪਣਾ Satish Vidrohi ਔਰ ਅੱਜ ਥਾਰੇ ਵਾਸਤੇ ਪੇਸ਼ ਕਰ ਰਿਹਾ ਪੁਆਧੀ ਕੀ ਇੱਕ ਨਵੀਂ ਕਵਿਤਾ। ਕਹਾ ਤੀਵੀਆਂ ਜਹਾਜ਼ ਚਲਾਣ ਲੱਗੀਆਂ, ਤੀਵੀਆਂ ਜਹਾਜ਼ ਚਲਾਣ ਲੱਗੀਆਂ, ਗੱਲ ਜਮਾ ਐਨ ਸੱਚੀ ਹੋਗੀ। ਅਰ ਇਬ ਬੰਦੇ ਵੀ ਝਾੜੂ ਪੋਚਾ ਕਰ ਲਿਆ, ਭਾਈ ਮਾਰੀ ਵੀ ਐਨ ਤਰੱਕੀ ਹੋਗੀ। ਅਰ ਨੂੰਹ ਜਿੰਨਾ ਮਰਜ਼ੀ ਕੰਮ ਕਰ ਲੇ, ਕਹਾ ਪਲੀ ਪਈ ਆ ਝੋਟੇ ਵਰਗੀ। ਨੂੰਹ ਘਰ ਕਾ ਜਿੰਨਾ ਮਰਜ਼ੀ ਕੰਮ ਕਰ ਲੇ, ਕਹਾ ਪਲੀ ਪਈ ਆ ਝੋਟੇ ਵਰਗੀ। ਅਰ ਜਿਹੜੀ ਧੀ ਡੱਕੇ ਕੇ ਦੋ ਨਹੀਂ ਕਰਦੀ, ਕਹਾ ਸੁੱਕ ਕਾ ਭਾਈ ਸਰੱਕੀ ਹੋਗੀ, ਗੱਲ ਜਮਾ ਐਨ ਸੱਚੀ ਹੋਗੀ। ਅੱਛਾ, ਕਲਯੁਗ ਦੇਖੋ, ਜਿਹੜੀ ਸੜਕਾਂ ਪਾ ਆਪਾਂ ਨੂੰ ਚੱਕੀ ਫਿਰਾ, ਉਸਕਾ ਨਾਂ ਤੋ ਗੱਡੀ ਹੋਆ। ਕਲਯੁਗ ਦੇਖੋ, ਜਿਹੜੀ ਸੜਕਾਂ ਪਾ ਆਪਾਂ ਨੂੰ ਚੱਕੀ ਫਿਰਾ, ਉਸ ਨੂੰ ਸਾਰੇ ਗੱਡੀ ਬੋਲਾਂ। ਔਰ ਜਿਹੜੀ ਇੱਕੋ ਥੌੜ ਪਾ ਖੜਕਾ ਮਾਰਾ ਆਟਾ ਪਿਸਾ, ਉਸਕਾ ਨਾਂ ਤੋ ਚੱਕੀ ਹੋਗੀ, ਗੱਲ ਜਮਾ ਐਨ ਸੱਚੀ ਹੋਗੀ। ਘਰ ਕਾ ਕੰਮ ਜੇ ਕਰਨਾ ਹੋਏ, ਮੌਤ ਪੈ ਜਿਆ ਕਵੀਆਂ ਨੂੰ। ਘਰ ਕਾ ਕੰਮ ਜੇ ਕਰਨਾ ਹੋਏ, ਮੌਤ ਪੈ ਜਿਆ ਸਾਹਿਤਕਾਰਾਂ ਨੂੰ। ਕਹਾ ਹੱਥ ਪੈਰ ਮਾਰੇ ਚੱਲਦੇ ਨੀ, ਊਂ ਅੱਠ ਵੱਜਦੇ ਹੀ ਘੁਸਰ ਮੁਸਰ ਥਮੇ ਕਰਾਂ ਐਤਵਾਰ ਨੂੰ। ਤਾਈਓ ਬਹੂ ਥਾਰੀ ਸ਼ੱਕੀ ਹੋਗੀ, ਗੱਲ ਜਮਾ ਐਨ ਸੱਚੀ ਹੋਗੀ। ਇੱਕ ਸਾਹਿਤਕ ਸਮਾਗਮ ਆਲੇ ਦਿਨ, ਇੱਕ ਸਾਹਿਤਕ ਸਮਾਗਮ ਆਲੇ ਦਿਨ ਛੋਕਰੇ ਕੀ ਸੱਸ ਨੇ ਆਣਾ ਤਾ। ਮਹਾ ਚਲੋ ਕਵਿਤਾ ਬੋਲ ਕਾ ਮੈਂ ਵੀ ਛੇਤੀ ਆ ਜਾਂਗਾ, ਪਰ ਮਾੜਾ ਟਾਈਮ ਉਹ ਤੋਂ ਭਾਈ ਦਸ ਵਜੇ ਉਹ ਆ ਗਈ। ਯਾਰ ਕੁੜਮਣੀ ਮਿਰਜੇ ਵਾਲੀ ਬੱਕੀ ਹੋਗੀ, ਗੱਲ ਜਮਾ ਐਨ ਸੱਚੀ ਹੋਗੀ। ਅੱਛਾ, ਨਸ਼ਾ ਕਹੇ ਤਾ ਹਫਤੇ ਮਾ ਖਤਮ ਕਰਾਂਗਾ, ਅਰ ਮੈਂ ਆਪ ਸਿਲੰਡਰਾਂ ਵਾਲੀ ਲਾਈਨ ਮਾ ਖੜਾਂਗਾ। ਉਹ ਮੇਰਾ ਬਾਬਾ ਕਹੇ ਤਾ ਲੀਡਰ ਤੋਂ ਲੀਡਰ ਏ ਹੋਵਾਂ, ਇਨ ਪਾ ਕੱਲੀਆਂ ਬਾਤਾਂ ਹੋਵਾਂ, ਗੱਲ ਚੁੰਨੇ ਮਾ ਇੱਟ ਪੱਕੀ ਹੋਗੀ, ਗੱਲ ਜਮਾ ਐਨ ਸੱਚੀ ਹੋਗੀ। ਅੱਛਾ, ਹਾੜੇ ਹਾੜੇ ਅੰਗਰੇਜ਼ਾਂ ਨੂੰ ਨਾ ਉਰਾ ਬੁਲਾਓ, ਹਾੜੇ ਹਾੜੇ ਅੰਗਰੇਜ਼ਾਂ ਨੂੰ ਨਾ ਮੁੜਕਾ ਬੁਲਾਓ, ਸਮਕਾ ਮਾਰੇ ਜਵਾਕਾਂ ਨੂੰ ਪੰਜਾਬ ਮਾ ਵਾਪਸ ਲਿਆਓ। ਔਰ ਮੁਫਤ ਕੀ ਮਿੱਠੀ ਗੋਲੀ ਦੇਣਾ ਬੰਦ ਕਰਕਾ ਵਿਹਲੜਾਂ ਨੂੰ ਰੁਜ਼ਗਾਰ ਪਾ ਲਾਓ। ਫੇਰ ਨਾ ਕਹੀਓ ਵੀ ਮਾਰੇ ਗੈਲ ਕੱਟਾ ਕੱਟੀ ਹੋਗੀ, ਗੱਲ ਜਮਾ ਐਨ ਸੱਚੀ ਹੋਗੀ। ਅੱਛਾ, ਚਾਰੇ ਪਾਸਾ ਪੋਸਟਰ ਭਰ ਗਏ, ਚਾਰੇ ਪਾਸਾ ਪੋਸਟਰ ਭਰ ਗਏ, ਯਾਤਰਾ ਆਲੇ ਝੋਲੇ ਪਾ ਵੀ ਚਿਹਰੇ ਚੜ੍ਹ ਗਏ। ਇਬ ਤੋਂ ਦੋ ਦੋ ਤਿੰਨ ਤਿੰਨ, ਵਿਆਹ ਵੀ ਹੋ ਗਏ, ਇਬ ਤੋਂ ਦੋ ਦੋ ਤਿੰਨ ਤਿੰਨ ਵਿਆਹ ਵੀ ਹੋ ਗਏ, ਪੰਜਾਹ ਸਾਲਾਂ ਆਲੇ ਪੱਚੀ ਸਾਲਾਂ ਕੇ ਹੋ ਗਏ। ਯਾਰ ਦੇਖੋ, ਯੋ ਕੈਸੀ ਤਰੱਕੀ ਹੋ ਗਈ, ਗੱਲ ਜਮਾਂ ਐਨ ਸੱਚੀ ਹੋ ਗਈ। ਅੱਛਾ, ਸਾਰੀਆਂ ਸਾਹਿਤ ਸਭਾਵਾਂ ਜੇ ਇੱਕ ਹੋ ਜੇ, ਸਾਰੀਆਂ ਸਾਹਿਤ ਸਭਾਵਾਂ ਜੇ ਇੱਕੇ ਹੋ ਜੇ, ਤਿੰਨ ਐਤਵਾਰ ਰਾਮ ਤੇ म्हारे ਬਚ ਸਕਾਂ ਵਿਦਰੋਹੀ। ਪਰ ਨਾ ਤੋ ਨੌ ਮਣ ਤੇਲ ਏ ਹੋਗਾ, ਨਾ ਏ ਰਾਧਾ ਨੱਚੀ ਹੋਗੀ, ਗੱਲ ਜਮਾਂ ਐਨ ਸੱਚੀ ਹੋਗੀ। ਤੀਵੀਆਂ ਜਹਾਜ਼ ਚਲਾਣ ਲੱਗੀਆਂ, ਗੱਲ ਜਮਾਂ ਐਨ ਸੱਚੀ ਹੋਗੀ। ਅਰ ਬੰਦੇ ਵੀ ਝਾੜੂ ਪੋਚਾ ਕਰ ਲਿਹਾਂ, ਬਈ म्हाਰੀ ਵੀ ਪੂਰੀ ਤਰੱਕੀ ਹੋਗੀ। ਹੱਸਦੇ ਵੱਸਦੇ ਰਹੋ, ਥਾਰਾ ਆਪਣਾ Satish Vidrohi.